ਲਿਫਾਫਾ ਵਜ਼ਨਦਾਰ ਮਿਲਿਆ ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ।
ਪੁਲਿਸ ਨਾਕੇ ਤੇ ਪੰਜ ਸੌ ਪੰਜ ਸੌ ਦੇ ਨੋਟਾਂ ਨਾਲ ਭਰੀ ਇਨੋਵਾ ਗੱਡੀ ਕਾਬੂ। ਜੀ ਹਾਂ, ਬੀਤੇ ਦਿਨ ਹੀ ਹੇਡੋਂ ਪੁਲਿਸ ਚੌਂਕੀ ਦੇ ਬਾਹਰ ਨਾਕੇਬੰਦੀ ਦੌਰਾਨ ਗੱਡੀਆਂ ਦੀ ਚੈਕਿੰਗ ਦੌਰਾਨ ਪੰਜ ਸੌ ਪੰਜ ਸੌ ਨੋਟਾਂ ਨਾਲ ਭਰੀ ਇੱਕ ਇਨੋਵਾ ਗੱਡੀ ਨੂੰ ਪੁਲਿਸ ਵੱਲੋਂ ਕਬਜ਼ੇ ਵਿੱਚ ਲਿਆ ਗਿਆ। ਇਸ ਇਨੋਵਾ ਗੱਡੀ ਵਿੱਚ ਦੋ ਵਿਅਕਤੀ ਸਵਾਰ ਸਨ ਤੇ Chandigarh ਵੱਲ ਤੋਂ ਇਹ ਗੱਡੀ ਆ ਰਹੀ ਸੀ। ਇਸ ਗੱਡੀ ਨੂੰ ਨਾਕੇ ਤੇ ਰੋਕ ਕੇ ਜਿਵੇਂ ਹੀ ਚੈੱਕ ਕੀਤਾ ਤਾਂ ਉਸ ਵਿੱਚੋਂ ਪੰਜ ਸੌ ਦੇ ਨੋਟਾਂ ਦੀਆਂ ਸੌ ਗੱਦੀਆਂ, ਜੋ ਕਿ ਪੰਜਾਹ ਲੱਖ ਰੁਪਏ ਦੀ ਨਕਦੀ ਸੀ, ਨੂੰ ਵੇਖ ਕੇ ਤੁਰੰਤ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਹੈ। ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਜਾਣਕਾਰੀ ਦੱਸਿਆ ਕਿ ਉਹ ਪੁਲਿਸ ਪਾਰਟੀ ਸਮੇਤ ਹੇਡੋਂ ਚੌਂਕੀ ਦੇ ਬਾਹਰ ਲੁਧਿਆਣਾ Chandigarh ਹਾਈਵੇ ਤੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕਰ ਰਹੇ ਸਨ, ਜਿਸ ਤੋਂ ਬਾਅਦ ਇੱਕ ਗੱਡੀ ਨੂੰ ਰੋਕਿਆ ਗਿਆ ਤੇ ਉਸ ਦੇ ਵਿੱਚੋਂ ਸੌ ਗੱਦੀਆਂ, ਜੋ ਕਿ ਪੰਜਾਹ ਲੱਖ ਰੁਪਏ ਸਨ। ਜਦੋਂ ਇਸ ਸੰਬੰਧੀ ਰਕਮ ਬਾਰੇ ਪੁੱਛਿਆ ਤਾਂ ਉਹਨਾਂ ਕੋਲ ਤਸੱਲੀ ਬਖਸ਼ ਜਵਾਬ ਨਾ ਦੇ ਸਕੇ। ਫਿਲਹਾਲ ਮੁੱਢਲੀ ਪੁੱਛਗਿੱਛ ਵਿੱਚ ਇਹਨਾਂ ਵਿਅਕਤੀਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹ ਪ੍ਰਾਪਰਟੀ ਡੀਲਰ ਨੇ। ਇਹ ਰਕਮ ਉਹ ਕੁਰਾਲੀ ਤੋਂ ਲੁਧਿਆਣਾ ਲੈ ਕੇ ਜਾ ਰਹੇ ਸਨ।
ਯਾਨੀ ਕੀ ਇਹ ਪੂਰਾ ਮਾਮਲਾ ਵਾ ਪੰਜਾਹ ਲੱਖ ਦਾ?
ਹਾਂਜੀ ਹਾਂਜੀ ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ Chandigarh ਤੋਂ ਲੁਧਿਆਣਾ ਰੋਡ ਤੇ ਚੌਂਕੀ ਹੇਡੋਂ ਦੇ ਸਾਹਮਣੇ। ਇੱਕ ਦੌਰਾਨੇ ਨਾਕਾਬੰਦੀ ਇੱਕ ਕਾਰ ਇਨੋਵਾ ਆਈ, ਜਿਹਦਾ ਨੰਬਰ ਪੀ ਵੀ ਪੈਂਹਠ ਡਬਲ ਜ਼ੀਰੋ ਨੱਬੇ ਪੜ੍ਹਿਆ ਗਿਆ ਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਸ਼ੇਰ ਸਿੰਘ, ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦੀਦਾਰ ਸਿੰਘ। ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ। ਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨਦਾਰ ਮਿਲਿਆ ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ, ਤਾਂ ਇਹ ਅਮਾਉਂਟ ਪੰਜਾਹ ਲੱਖ ਰੁਪਏ ਦੀ ਹੋਈ ਆ।
ਕੀ ਲੱਗਦਾ ਇਹ ਅਮਾਉਂਟ ਕਿੱਥੇ ਲੈ ਕੇ ਚੱਲੇ ਸੀ? ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ?
ਜੀ ਨਹੀਂ, ਮੌਕੇ ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ। ਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ। ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ, ਉਹ ਪੜਤਾਲ ਕਰ ਰਹੇ ਆ ਜੀ, ਇਨਕੁਆਇਰੀ ਕਰ ਰਹੇ ਆ ਜੀ।
ਪੈ- ਪੈਸੇ ਕਬਜ਼ੇ 'ਚ ਲੈ ਲਏ?
ਜੀ ਜੀ ਉਹ ਪੰਜਾਹ ਲੱਖ ਰਾਸ਼ੀ ਕਰੰਸੀ ਨੋਟ ਅਸੀਂ ਕਬਜ਼ੇ 'ਚ ਲੈ ਲਏ ਜੀ।